ਐਦਾਂ ਨਹੀਂ ਕਰੀਦਾ ਹੁੰਦਾ, ਚੁੱਪ ਕਰ ਜਾ ਮੇਰੀ ਧੀ। ਜੇ ਤੇਰੇ ਡੈਡੀ ਨੂੰ ਪਤਾ ਲੱਗਾ, ਉਹਨੇ ਫੇਰ ਗੁੱਸੇ ਹੋਣਾ ਵਾ।
ਪਤਾ ਨਹੀਂ, ਦਿਲ ਨੂੰ ਹੋਰ ਤਰ੍ਹਾਂ ਜਿਹਾ ਹੋਈ ਜਾਣ ਡਿਆ ਵੀ ਕੀ ਹੋਣਾ ਤੇ ਕੀ ਨਹੀਂ ਹੋਣਾ।
ਕੁਛ ਨੀ ਗਾ ਹੁੰਦਾ, ਕੁਛ ਨਹੀਂ ਹੁੰਦਾ, ਵੇਖਣ ਵਿਖਾਲਣ ਬਣਿਆ ਬਣਾਇਆ ਵਾ। ਕੌਣ ਆ ਗਿਆ?
ਹਾਂ ਚਾਚੀ ਜੀ, ਹੋ ਗਏ ਤਿਆਰ?
ਆਹੋ ਪੁੱਤ, ਹੋ ਗਏ ਤਿਆਰ ਤੇ ਆ ਵੇਖ ਕੀ ਕਰਨ ਡਈ, ਰੋਣ ਡਈ।
ਦੱਸ ਮਨਪ੍ਰੀਤ, ਏਦਾਂ ਕਿਉਂ ਡਈ ਕਰਨ?
ਪਤਾ ਨਹੀਂ, ਡਰ ਜਿਹਾ ਲੱਗਣ ਡਿਆ ਵਾ ਵੀ ਕੀ ਹੋ ਜਾਣਾ, ਕੀ ਨਹੀਂ ਹੋਣਾ, ਇਹ ਕਿਹੜਾ ਕੋਈ ਪਤਾ ਹੁੰਦਾ ਵਾ ਕੀ ਕਹਿ ਦੇਣਾ।
ਦੱਸ ਡਰ ਕਾਹਦਾ, ਤੂੰ ਖੁਸ਼ ਰਹਿ, ਖੁਸ਼ ਹੋ। ਤੂੰ ਮੁੰਡੇ ਵਾਲੇ ਆ ਗਏ ਆ, ਹੁਣ ਤੂੰ ਆਪਣਾ ਮੂਡ ਸਹੀ ਕਰ। ਮੂਡ ਸਹੀ ਕਰ ਆਪਣਾ।
ਆ ਗਿਆ ਸਾਡੇ ਘਰ ਵਾ?
ਹਾਂਜੀ।
ਅੱਛਾ ਅੱਛਾ।
ਤੇ ਮੈਂ ਤੁਹਾਨੂੰ ਪੁੱਛਣ ਆਈ ਸੀ ਕਿ ਉਹਨਾਂ ਨੂੰ ਲੈ ਆਵਾਂ?
ਆਹੋ, ਕੋਈ ਨਹੀਂ, ਲੈ ਆ। ਆ ਮੂੰਹ ਹੱਥ ਧੋ ਲੈਂਦੀ, 5 ਮਿੰਟ ਤੱਕ ਆ ਜਾਓ ਫਿਰ।
ਆਹੋ, ਇਹਦਾ ਮੂਡ ਮਾੜਾ ਸਹੀ ਕਰੋ ਤੇ ਮੂੰਹ ਮਾ ਠੀਕ ਕਰੋ ਹੈਂ।
ਜਾ ਪੁੱਤ, ਏਦਾਂ ਨਾ ਕਰ, ਮੂੰਹ ਹੱਥ ਧੋ ਲਾ।
ਮੈਂ ਫਿਰ ਲਿਆਉਣੀ ਉਹਨਾਂ ਨੂੰ।
5 ਮਿੰਟ ਤੱਕ ਚੱਲ ਆ ਜਾਓ, ਚੰਗਾ।
ਠੀਕ ਆ।
ਰਾਣੋ ਪੁੱਤ, ਮੈਨੂੰ ਤਾਂ ਬਹੁਤ ਚੰਗਾ ਲੱਗਾ ਹੈ।
ਹਾਂਜੀ ਮੰਮੀ, ਮੈਨੂੰ ਵੀ ਨਾ ਬੜਾ ਸੋਹਣਾ ਲੱਗਾ ਆ।
ਹਾਂ, ਬੜਾ ਸੋਹਣਾ ਲੱਗਾ ਹੈ।
ਘਰ ਵੀ ਨਾ ਸਾਰਿਆਂ ਨੇ ਸੋਹਣੇ ਮੰਮੀ ਬਣਾਏ ਆ।
ਬਹੁਤ ਸੋਹਣੇ ਬਣਾਏ ਘਰ ਤੇ।
ਹਾਂਜੀ, ਸਲੂਕ ਵੀ ਮੰਮੀ ਲੱਗਦਾ ਵਾਹਵਾ ਹੀ ਆ।
ਹਾਂ। ਹਾਂ, ਸਲੂਚ ਹੈਗਾ ਹੀ ਆ ਤੇ ਚਲੋ ਕਿੱਡਾ ਸੋਹਣਾ ਮਾਹੌਲ ਹੈ।
ਹਾਂਜੀ।
ਮੈਨੂੰ ਤਾਂ ਆਪ ਬਹੁਤ ਵਧੀਆ ਲੱਗਾ, ਪਸੰਦ ਆਇਆ।
ਹਾਂਜੀ।
ਮਨ ਹੀ ਜਾਣਾ।
ਮੰਨ ਜਾ।
ਹਾਂ।
ਹਾਂਜੀ, ਤੇ ਮਨਰਾਜ ਨਾਲ ਇੱਕ ਵਾਰੀ ਗੱਲ ਕਰੀਏ?
ਆਹ ਕਰ ਲਓ ਗੱਲ ਮਨ, ਹਾਂ, ਫੋਨ ਕਰ।
ਮੈਂ ਆਹੋ, ਮੈਂ ਕਹਿੰਨੀ ਆ ਕਿ ਮਨਰਾਜ, ਅਸੀਂ ਘਰ ਬਾਰ ਤੇ ਵੇਖਿਆ ਆ, ਸੋਹਣਾ ਆ।
ਹਾਂ, ਆਹੋ। ਹਾਂ, ਫੋਨ ਕਰਕੇ ਪਤਾ ਕਰ। ਹਾਂ।
ਹੈਲੋ ਮਨਰਾਜ, ਫ੍ਰੀ ਆ? ਅੱਛਾ, ਮੈਂ ਕਿਹਾ ਅਸੀਂ ਗਏ ਆ ਕੁੜੀ ਵਾਲਿਆਂ ਦੇ ਘਰ ਤੇ ਦੇਖਿਆ ਆ, ਘਰ ਬਾਰ ਸੋਹਣੇ ਆ, ਤਾਏ ਚਾਚੇ ਸਾਰੇ ਇਕੱਠੇ ਹੀ ਆ, ਕੋਠੀਆਂ ਪਾਈਆਂ, ਬੜੇ ਸੋਹਣੇ ਸੌਖੇ ਆ। ਹਾਂ ਹਾਂ, ਤੇ ਬਸ ਹੁਣ ਨਾ ਅਸੀਂ ਕੁੜੀ ਦੇਖਣ ਲੱਗੇ ਆ, ਪੜ੍ਹੀ ਲਿਖੀ ਆ ਕੁੜੀ, ਸਾਰੀ ਫੈਮਿਲੀ ਬਹੁਤ ਵਧੀਆ ਆ। ਹਾਂ, ਤੇ ਮੰਮੀ ਵੀ ਕਹਿਣ ਡੇ ਆ ਕਿ ਠੀਕ ਆ, ਸੋਹਣੇ ਆ ਤੇ ਪਸੰਦ ਐਰਕਾਂ ਆ ਜਾਣੀ ਆ ਤੇਰੇ, ਜਿੱਦਾਂ ਦੇ ਤੂੰ ਲੱਭਦਾ ਸੀ ਨਾ ਉੱਦਾਂ ਦੇ ਹੀ ਆ। ਹਾਂ ਹਾਂ, ਸਾਰੇ ਵਧੀਆ, ਠੀਕ ਆ ਸਾਰਾ ਕੁਛ, ਸਾਨੂੰ ਤੇ ਪਸੰਦ ਆ ਗਿਆ। ਬਸ ਹੁਣ ਨਾ ਕੁੜੀ ਦੇਖਣ ਵਾਲੀ ਰਹਿ ਗਈ ਆ ਬਸ। ਤੇ ਹਾਂ ਹਾਂ, ਹੂੰ ਹੂੰ, ਹਾਂ, ਕਰਵਾਨੀ ਮੰਮੀ ਨਾਲ ਗੱਲ। ਹਾਂ ਹਾਂ, ਠੀਕ ਹੈ, ਕਰਿਓ ਮੰਮੀ ਨਾਲ ਗੱਲ ਫਿਰ। ਮਨਰਾਜ ਮੰਮੀ ਨਾਲ ਕਰਨੀ ਕਹਿੰਦੇ, ਕਰਾਇਓ ਗੱਲ।
ਹੈਲੋ ਮਨਰਾਜ, ਸਾਨੂੰ ਤਾਂ ਘਰ ਬਾਰ ਬਹੁਤ ਪਸੰਦ ਆਇਆ ਵਾ ਹੈਂ, ਤੇ ਕੁੜੀ ਪੜ੍ਹੀ ਲਿਖੀ ਆ, ਪਰਿਵਾਰ ਬਹੁਤ ਚੰਗਾ ਵਾ ਹੈਂ। ਅੱਛਾ ਅੱਛਾ, ਚੱਲ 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 ਵੇਖ ਲੈਨੇ ਹੈਂ। ਅੱਛਾ।
ਠੀਕ ਹੈ, ਕਹਿੰਦੇ ਚਲੋ।
ਹਾਂ ਜੀ, ਕਹਿੰਦੇ ਵੇਖ ਲਓ।
ਹਾਂਜੀ, ਤੇ ਉੱਧਰ ਜਾ ਕੇ ਤੇ ਕੁੜੀ ਦੀ ਫੋਟੋ ਪਾ ਦੇਵਾਂਗੇ।
ਹਾਂ, ਫੋਟੋ ਵੇਖ ਕੇ ਤੇ ਫੋਟੋ ਪਾ ਦਿੰਦੇ ਮਨਰਾਜ ਨੂੰ ਹੈ।
ਚਲੋ ਫਿਰ ਮਾਸੀ ਜੀ ਉੱਠੋ।
ਚਲੋ ਚਲੋ ਚੱਲੀਏ।
ਚੱਲੀਏ ਉਧਰ ਹੈਂ। ਲੈ ਕੇ ਵਾਹਿਗੁਰੂ ਦਾ ਨਾਮ ਚਲੋ ਫਿਰ।
ਚਲੋ।
ਆ ਜਾਓ।
ਮਹਾਰਾਜ ਬਾਬਾ ਚੰਗਾ ਚੰਗਾ ਕਰੇ ਬਾਬਾ।
ਮਹਾਰਾਜ ਚੰਗਾ ਚੰਗਾ ਵੇਲੇ ਘੜੀ ਮੱਥਾ ਲੱਗੇ ਮੇਰੀ ਧੀ ਦਾ, ਸੱਚੇ ਪਾਤਸ਼ਾਹ।
ਆ ਗਏ ਚਾਚੀ ਜੀ, ਆ ਗਏ।
ਅੱਛਾ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਚਲੋ।
ਚਲੋ ਆ ਜਾਓ ਮਾਸੀ।
ਹਾਂਜੀ, ਠੀਕ ਠਾਕ ਆ। ਹਾਂਜੀ।
ਸਤਿ ਸ਼੍ਰੀ
ਅਕਾਲ। ਸਤਿ ਸ਼੍ਰੀ ਅਕਾਲ। ਰਮਨ, ਕੁੜੀ ਤੇ ਸੋਹਣੀ ਹੈ।
ਰੱਖ ਦੇ, ਰੱਖ ਦੇ। ਬੈਠ ਜਾ ਪੁੱਤ, ਇੱਥੇ ਬੈਠ ਜਾ।
ਫੜੋ ਚਾਹ ਭੈਣ ਜੀ।
ਗੱਲਾਂ ਹੀ ਸੁਣਾਉਂਦੇ ਰਹਿੰਦੇ ਇੱਥੇ ਮੈਨੂੰ। ਮੰਮੀ ਵੀ ਗੱਲ ਕਰਨ ਲੱਗੀ ਵੇਖਦੀ ਨਹੀਂ। ਏਦਾਂ ਦਾ ਮੈਂ ਪੇਕੇ ਕੜਾਹ ਬਣਾਉਂਦੀ ਹੁੰਦੀ, ਉੱਥੇ ਤੇ ਕਦੀ ਕਿਸੇ ਨੇ ਨੁਕਸ ਕੱਢਿਆ ਨਹੀਂ। ਇੱਥੇ ਮੰਮੀ ਜ਼ਿਆਦਾ ਹੀ ਕੱਢਦੀ ਆ। ਗੱਲ ਗੱਲ ਤੇ ਮੈਨੂੰ ਮਿਹਣੇ ਮਾਰਦੀ ਆ। ਹੁਣ ਮੈਂ ਦੱਸ ਮਿਹਣਿਆਂ ਜੋਗੀ ਰਹਿ ਗਈ ਬਸ।
ਸੁੱਖ, ਕਾਹਤੋਂ ਤੂੰ ਦੱਸ ਰੋਣ ਡਈ ਆ?
ਹੱਥ ਨਾ ਲਾਓ ਮੈਨੂੰ।
ਹੈਂ?
ਬਾਹਰ ਮੰਮੀ ਨੂੰ ਤੁਸੀਂ ਕੁਛ ਕਿਹਾ ਨਹੀਂ, ਜਦੋਂ ਮੰਮੀ ਮੈਨੂੰ ਇੰਨੀਆਂ ਗੱਲਾਂ ਸੁਣਾਉਣ ਡਈ।
ਉਹ ਮੰਮੀ ਦਾ ਸੁਭਾਅ ਵਾ, ਤੈਨੂੰ ਵੀ ਪਤਾ ਵਾ।
ਕਾਹਦਾ ਮੰਮੀ ਦਾ ਸੁਭਾਅ?
ਉਹ ਇਦਾਂ ਦਾ ਹੀ ਆ, ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਮੈਂ ਮੰਮੀ ਨੂੰ ਸਮਝਾਉਂਗਾ ਵੀ ਮੰਮੀ ਨਾ ਕਿਹਾ ਕਰੋ ਇਦਾਂ ਦੀ ਗੱਲ ਕੋਈ।
ਮੈਨੂੰ ਕਦੀ ਨਹੀਂ ਕਿਸੇ ਨੇ ਏਦਾਂ ਦੀਆਂ ਗੱਲਾਂ ਨਹੀਂ ਕੀਤੀਆਂ।
ਮੰਮੀ ਨੂੰ ਵੀ ਪਤਾ ਨਹੀਂ ਕੀ ਹੋ ਗਿਆ ਵਾ, ਹੁਣ ਹੀ ਜ਼ਿਆਦੀਆਂ ਗੱਲਾਂ ਕਰਨ ਲੱਗੀ, ਨਹੀਂ ਤੇ ਮੰਮੀ ਇਦਾਂ ਦੀ ਹੁੰਦੀ ਨਹੀਂ।
ਮੈਨੂੰ ਹੀ ਕਰਨ ਡਈ ਨਾ, ਨੂੰਹ ਨੂੰ ਪੁੱਤ ਨੂੰ ਥੋੜੀ ਕੁਛ ਕਹਿੰਦੀ ਆ।
ਚੱਲ ਤੂੰ ਨਾ ਟੈਨਸ਼ਨ ਨਾ ਲੈ, ਨਾਲੇ ਤੇਰਾ ਇਹ ਵੀ ਤੇ ਆਪਣਾ ਹੀ ਘਰ ਆ, ਇਹ ਬਗਾਨਾ ਵਾ, ਫੇਰ ਕੀ ਕਹਿ ਲਿਆ ਤੇ?
ਇਹ ਨਹੀਂ ਮੇਰਾ ਆਪਣਾ ਘਰ, ਮੇਰਾ ਪੇਕਾ ਘਰ ਹੀ, ਜਿੱਥੇ ਮੈਨੂੰ ਕੋਈ ਕੁਛ ਕਹਿੰਦਾ ਨਹੀਂ। ਇੱਥੇ ਤੇ ਮੈਨੂੰ ਪੈਰ ਪੈਰ ਤੇ ਗੱਲਾਂ ਮਿਹਣੇ ਸੁਣਨੇ ਪੈਣ ਡਏ ਆ।
ਅੱਛਾ, ਤੂੰ ਉਹ ਵੀ ਤੇ ਦੱਸਦੀ ਨਹੀਂ ਵੀ ਮੇਰੇ ਵੀਰ ਹੋਣੀ ਭਾਬੀ ਹੋਣੀ ਮੈਨੂੰ ਗੱਲਾਂ ਕਰਦੇ ਆ।
ਕਦੋਂ ਕਰਦੇ ਆ? ਕਦੋਂ ਕੁਛ ਕਹਿੰਦੇ ਹੁੰਦੇ ਸੀ?
ਤੂੰ ਆਪੇ ਦੇ ਫੋਨ ਤੇ ਦੱਸਦੀ ਨਹੀਂ।
ਨਾ, ਹੁਣ ਤੁਸੀਂ ਵੀ ਗੱਲ ਬਣਾ ਲਓ, ਮਿਹਣੇ ਮਾਰਨ ਲੱਗ ਪਓ ਤੁਸੀਂ ਵੀ ਮੰਮੀ ਵਾਂਗੂ ਵੀ ਫੋਨ ਤੇ ਦੱਸਦੀ ਨਹੀਂ ਆ।
ਉਹ ਯਾਰ ਤੂੰ ਦੱਸਦੀ ਨਹੀਂ, ਨਾਲੇ ਤੂੰ ਆਪਣਾ ਘਰ ਸਮਝ, ਤੇ ਜਦੋਂ ਆਪਣਾ ਘਰ ਬੰਦਾ ਸਮਝਣ ਲੱਗ ਪਏ ਨਾ, ਫਿਰ ਇੱਥੇ ਦਿਲ ਲੱਗਦਾ ਵਾ, ਫਿਰ ਕਿਸੇ ਦੀਆਂ ਗੱਲਾਂ ਵੀ ਨਹੀਂ ਚੁੱਭਦੀਆਂ ਹੁੰਦੀਆਂ।
ਹੁਣ ਮਤਲਬ ਤੁਸੀਂ ਵੀ ਮੈਨੂੰ ਗੱਲਾਂ ਸੁਣਾਓਗੇ ਵੀ ਆਪਣਾ ਘਰ ਨਹੀਂ ਸਮਝਣ ਡਈ। ਸਾਬੀ, ਮੈਂ ਤੇ ਆਪਣਾ ਘਰ ਹੀ ਸਮਝਣ ਡਈ ਆ।
ਤੁਸੀਂ ਵੀ ਹੁਣ ਇਦਾਂ ਦੇ, ਤੁਸੀਂ ਵੀ ਹੁਣ ਮੈਨੂੰ ਬਗਾਨੀ ਕਰ ਦੋ।
ਉਹ ਮੈਂ ਇਹੋ ਜੀ ਗੱਲ ਨਹੀਂ ਕਰਨ ਡਿਆ, ਹੈ ਤੇ ਤੇਰਾ ਆਪਣਾ ਘਰ ਹੀ ਆ, ਪਰ ਤੂੰ ਨਾ ਦਿਲੋਂ ਨਹੀਂ ਆਪਣਾ ਦਿਲ ਨਹੀਂ ਲਾ ਕੇ ਰੱਖਣ ਡਈ ਇੱਥੇ।
ਦਿਲ ਜਦੋਂ ਲਾਉਂਦੀ ਉਦੋਂ ਮੰਮੀ ਕੋਈ ਨਾ ਕੋਈ ਮਿਹਣਾ ਮਾਰ ਦਿੰਦੀ ਆ। ਕੀ ਦਿਲ ਲਾਵਾਂ ਮੈਂ? ਇੰਨੀ ਉੱਥੇ ਮੈਂ ਹੱਸਦੀ ਖੇਡਦੀ, ਇੰਨੀ ਵਧੀਆ ਮੇਰੀ ਉੱਥੇ ਜ਼ਿੰਦਗੀ ਲੰਘਣ ਡਈ। ਤੁਹਾਨੂੰ ਕਿਹੜਾ ਆਂਦਾ ਸੀ ਸਿਆਪਾ ਪਾਓ ਮੇਰੀ ਜ਼ਿੰਦਗੀ ਜਾ ਕੇ, ਹੈਂ? ਉਦੋਂ ਜਦੋਂ ਮੈਨੂੰ ਮਿਲਣਾ, ਫੋਨ ਤੇ ਗੱਲ ਕਰਨੀ, ਕਹਿਣਾ ਮੇਰੇ ਪੇਰੈਂਟਸ ਚੰਗੇ ਬੜੇ, ਮੇਰੀ ਮੰਮੀ ਚੰਗੀ ਬੜੀ, ਕੁਛ ਨਹੀਂ ਕਹਿੰਦੀ। ਅਸਲੀਅਤ ਤਾਂ ਇੱਥੇ ਆਣ ਕੇ ਪਤਾ ਲੱਗਣ ਡਈ ਨਾ ਮੈਨੂੰ ਹੁਣ। ਮੇਰੇ ਘਰਦਿਆਂ ਨੇ ਵਧੀਆ ਘਰ ਘਰਾਣਾ ਵੇਖ ਕੇ ਮੇਰਾ ਵਿਆਹ ਕਰਨਾ ਸੀ, ਵਧੀਆ ਖਾਨਦਾਨ 'ਚ।
ਉਹ ਯਾਰ ਇਹ ਵੀ ਵਧੀਆ ਵਾ, ਨਾਲੇ ਜਿੱਥੇ ਤੂੰ ਚਾਹੁੰਦੀ ਸੀ ਉੱਥੇ ਹੋਇਆ ਵਾ, ਤੇ ਤੂੰ ਖੁਸ਼ ਰਹਿ, ਐਦਾਂ ਨਾ ਕਰਿਆ ਕਰ।
ਹੁਣ ਨਹੀਂ ਮੈਂ ਚਾਹੁੰਦੀ ਇੱਥੇ ਹੋਵੇ। ਇਹ ਕੋਈ ਖਾਨਦਾਨ ਆ ਤੁਹਾਡਾ?
ਕਿਉਂ, ਕੀ ਹੋਇਆ ਸਾਡੇ ਖਾਨਦਾਨ ਨੂੰ?
ਹਾਂ, ਕੋਈ ਨੂੰਹ ਧੀ ਦੀ ਇੱਜ਼ਤ ਕਰਨਾ ਹੀ ਨਹੀਂ ਜਾਣਦਾ। ਸੌਂਦੀ ਤੁਹਾਡੀ ਮਾਂ ਬਾਹਰ ਬੈਠੀ ਸੌਂਦੀ ਰਵੇ, ਵੇਖਦੀ ਮੈਂ ਪਰ ਹੁਣ ਮੇਰੇ ਕਿੱਡਾ ਕੁ ਸਿਰ ਪਾੜਦੀ ਆ ਇਹ।
ਤੇ ਵਾਕਿਆ ਹੀ ਜੇ ਕਿਤੇ ਸੁਣ ਲਿਆ ਨਾ ਤੇ ਮੰਮੀ ਨੇ ਸੱਚੀ ਗਰਮ ਹੋ ਜਾਣਾ ਈ।
ਜਾਓ ਆਪਣੀ ਮਾਂ ਲਾਗੇ ਜਾਓ, ਕਰੋ ਉਹਦੀ ਚਮਚਾਗਿਰੀ।
ਮੈਂ ਆਹ ਗੱਲ ਕਹਿਣ ਡਿਆ ਵਾਂ।
ਜਾਓ ਮੇਰੇ ਲਾਗੋਂ ਬਾਬਾ, ਜਾਓ, ਮੈਨੂੰ ਛੱਡੋ ਕੱਲੀ ਨੂੰ।
ਹਾਂ, ਤੂੰ ਤੇ ਵਾਕਿਆ ਹੀ ਅੱਗ ਨੂੰ ਐ ਅੰਗਿਆਰਿਆਂ ਨੂੰ ਭਖੀ ਪਈ ਆ।
ਆਹੋ, ਇਦਾਂ ਦੇ ਅੱਗੇ ਨਹੀਂ ਨਾ ਤੁਹਾਨੂੰ ਮੇਰਾ ਸੁਭਾਅ ਪਤਾ, ਹੁਣ ਫਿਰ ਪਤਾ ਲੱਗੂ। ਜਾਓ ਮੇਰੇ ਲਾਗੋਂ, ਬਸ ਜਾਓ। ਮੇਰੀ ਸਾਈਡ ਲੈਣ ਦੀ ਤੁਹਾਨੂੰ ਬਹੁਤੀ ਲੋੜ ਨਹੀਂ ਹੈ।
ਮੰਮੀ ਜੀ, ਇੱਕ ਮਿੰਟ ਬਾਹਰ ਆਇਓ ਹਾਂ, ਮਨਰਾਜ ਦਾ ਨਾ ਮੈਸੇਜ ਆਇਆ ਹੈ। ਹਾਂਜੀ।
ਭੈਣ ਜੀ, ਅਸੀਂ ਆਏ ਹੁਣ।
ਠੀਕ ਇੱਕ ਮਿੰਟ ਆਇਓ ਆਂਟੀ। ਮੰਮੀ ਜੀ, ਮਨਰਾਜ ਦਾ ਮੈਸੇਜ ਆਇਆ।
ਕੀ ਕਹਿੰਦਾ ਵਾ?
ਮੈਂ ਉਹਨੂੰ ਫੋਟੋ ਪਾਈ ਸੀ।
ਅੱਛਾ।
ਤੇ ਉਹਨੇ ਵੇਖੀ ਆ ਤੇ ਮੈਸੇਜ ਕੀਤਾ, ਕਹਿੰਦਾ ਮੇਰੇ ਪਸੰਦ ਆ।
ਅੱਛਾ, ਫਿਰ ਵਧੀਆ ਗੱਲ ਹੈ।
ਕਹਿੰਦਾ ਆਹੋ, ਕਹਿੰਦਾ ਸਿੰਪਲ ਆ, ਮੈਨੂੰ ਸਿੰਪਲ ਹੀ ਪਸੰਦ ਆ।
ਠੀਕ ਹੈ, ਹੈਂ।
ਤੇ ਨਹੀਂ ਤੇ ਲੋਕੀ ਅੱਜ ਕੱਲ ਵੇਖੋ ਕੁੜੀਆਂ ਜਦੋਂ ਵੇਖ ਵਿਖਾਵਾ ਹੁੰਦਾ ਕਿੰਨਾ ਮੇਕਅਪ ਕਰਦੀਆਂ।
ਹਾਂ, ਬਹੁਤ ਕਰਦੀਆਂ ਤੇ ਇਹ ਤੇ ਐ ਹੀ ਸਿੰਪਲ ਜਿਹੀ ਹੈ।
ਹਾਂਜੀ, ਸਿੰਪਲ ਜੀ ਆ।
ਹਾਂ।
ਤੇ ਪੜ੍ਹੇ ਲਿਖੇ ਜਿਹੜੇ ਇੱਥੋਂ ਹੀ ਪਤਾ ਲੱਗਦਾ ਕਿ ਸਿੰਪਲ ਜੇ ਹੁੰਦੇ ਆ ਨਾ, ਤੇ ਕਈ ਤੇ ਬਹੁਤ ਮੇਕਅਪ ਕਰਕੇ ਤੇ ਬੈਠ ਜਾਂਦੀਆਂ ਕਿ ਸਾਨੂੰ ਜ਼ਿਆਦਾ ਸਗੋਂ ਸੋਹਣੇ ਲੱਗੀਏ, ਤੇ ਸਿੰਪਲ ਜੀ ਕਿੰਨੀ ਸੋਹਣੀ ਲੱਗਣ ਡਈ ਆ।
ਹਾਂ। ਮੈਨੂੰ ਤਾਂ ਆਹ ਬਹੁਤ ਸੋਹਣੀ ਲੱਗੀ।
ਹਾਂਜੀ, ਤੇ ਉਹਨੇ ਵੀ ਵੇਖ ਕੇ ਤੇ ਕਹਿ ਦਿੱਤਾ ਕਿ ਮੈਨੂੰ ਸੋਹਣੀ ਆ, ਪਸੰਦ ਆ।
ਹਾਂ। ਫਿਰ ਏਦਾਂ ਕਰੀਏ ਫਿਰ, ਹੈਂ।
ਤੇ ਰੋਕਾ ਕਰ ਜਾਂਦੇ ਆ। ਦੀਦੀ ਨੂੰ ਪੁੱਛ ਲਓ ਭਲਾ ਕੀ ਕਹਿੰਦੇ ਆ।
ਸਰਬਜੀਤ, ਫਿਰ ਅਸੀਂ ਵੀ ਰੋਕ ਜੀਏ?
ਵੇਖ ਲਓ, ਰੋਕਣੀ ਤੇ ਅੱਜ ਹੀ ਰੋਕ ਦੋ ਤੇ ਪਰ ਇੱਕ ਮਨਰਾਜ ਨਾ ਕਵੇ ਕਿ ਮੈਂ ਵੇਖਣੀ ਕੁੜੀ।
ਨਹੀਂ, ਉਹ ਨਾ ਜੋ ਵੀ ਤੁਸੀਂ ਕਰਨਾ ਵਾ ਤੇ ਸਾਨੂੰ ਕਿਸੇ ਤੁਹਾਡੀ ਪਸੰਦ ਤੇ ਮੇਰੀ ਪਸੰਦ ਵੀ ਹੈਗੀ ਹੈ, ਤੇ ਨਾਲੇ ਉਹਦਾ ਟਾਈਮ ਹੈ ਨਹੀਂ ਸੀਗਾ, ਉਹ ਚੰਡੀਗੜ੍ਹ ਸੀ ਨਾ, ਤੇ ਜੋ ਕਰਨਾ ਹੀ ਕਰਨਾ ਵਾ।
ਹੂੰ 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 ਠੀਕ ਆ। ਠੀਕ ਆ।
ਫਿਰ ਅਸੀਂ ਅੱਜ ਰੋਕ ਜਾਂਦੇ ਹਾਂ, ਹੈਂ।
ਹੂੰ, ਠੀਕ ਆ ਫਿਰ।
ਠੀਕ ਹੈ ਨਾ? ਹਾਂ।
ਵੇਖ ਲਓ ਆਪਣੀ ਸਲਾਹ ਕਰਕੇ ਅੱਜ ਹੀ ਰੋਕ ਲਓ ਕੁੜੀ।
ਹਾਂ, ਨਹੀਂ ਅਸੀਂ ਰੋਕ ਜਾਣੀ ਹੈ ਅੱਜ।
ਤੇ ਕੁੜੀ ਦੀ ਪੂਰੀ ਗਰੰਟੀ ਆ ਮੇਰੇ ਵੱਲੋਂ, ਤੇ ਬਹੁਤ ਚੰਗੀ ਆ, ਸੁਭਾਅ ਚੰਗਾ ਵਾ, ਸਿੰਪਲ ਵਾ, ਤੁਹਾਡੇ ਸਾਹਮਣੇ ਹੀ ਆ ਹਨਾ, ਤੁਸੀਂ ਵੇਖ ਹੀ ਲਈ ਆ।
ਅੱਛਾ। ਹਾਂ। ਹਾਂ। ਹਾਂਜੀ। ਹਾਂ।
ਤੇ ਅੱਗੇ ਹੁਣ ਕਰ ਲਓ ਜੋ ਜਿੱਦਾਂ ਕਰਨੀ ਆ ਨਾ, ਅੱਜ ਹੀ ਰੋਕ ਲਓ, ਜੋ ਤੁਹਾਡੀ ਸਲਾਹ ਵਾ। ਠੀਕ ਆ।
ਮੰਮੀ ਜੀ, 1100 ਰੁਪਈਆ ਦੇ ਕੇ ਤੇ ਰੋਕ ਜਾਂਦੇ ਅੱਜ।
ਹਾਂ, ਆਹੋ।
ਹਨਾ, ਤੇ ਰੋਕ ਕੇ ਤੇ ਫਿਰ ਚੱਲ ਜਾਂਦੇ ਆ ਤੇ ਚਲੋ ਫਿਰ।
ਚਲੋ, ਰੋਕ ਜਾਂਦੇ।
ਹਾਂਜੀ। ਅੱਗੇ ਹੋ ਜਾਓ ਹੁਣ ਤੁਸੀਂ ਦੀਦੀ, ਹੁਣ ਤੂੰ ਸਿੱਧਾ ਅੱਗੇ ਲੰਘ ਜਾ।
ਮੈਂ ਸਭ ਦੇਖਿਆ।
ਮਨਪ੍ਰੀਤ, ਆ ਜਾਓ ਇੱਥੇ।
ਇੱਥੇ ਵਿਚਕਾਰ ਬਿਠਾ ਲਓ ਮਨਪ੍ਰੀਤ ਨੂੰ।
ਇੱਥੇ ਆ ਜਾ।
ਧੀ ਸਾਡੀ ਆ।
ਹਾਂਜੀ।
ਚਾਚਾ ਜੀ, ਵਧਾਈ ਹੋਵੇ ਹੁਣ ਤੁਹਾਨੂੰ ਚਾਚੀ ਜੀ ਵਧਾਈਆਂ ਹੋਣ।
ਤੁਹਾਨੂੰ। ਵਧਾਈਆਂ ਪੁੱਤ।
ਮਾਲਕ ਕਿਰਪਾ ਕਰੇ ਸੱਚੇ ਪਾਤਸ਼ਾਹ।
ਹਾਂਜੀ।
ਮਨਨੂਰ, ਇੱਥੇ ਆ ਜਾਓ, ਇੱਥੇ ਬੈਠੋ, ਚਾਚੀ ਨਾਲ ਫੋਟੋ ਖਿਚਾਈਏ ਨਾ। ਦੀਦੀ, ਆ ਫੜਿਓ ਫੋਨ, ਫੋਟੋ ਖਿੱਚਿਓ ਸਾਡੀ ਮਨਪ੍ਰੀਤ ਦੇ ਨਾਲ।
ਲਿਆਓ।
ਮਨਨੂਰ, ਚਾਚੀ ਸੋਹਣੀ ਹੈ ਨਾ?
ਵੇਖ ਲਓ, ਠੀਕ ਆਈ ਆ ਫੋਟੋ?
ਹਾਂਜੀ, ਸੋਹਣੀ ਆ। ਇਹ ਵੀ ਹੁਣ ਅਸੀਂ ਮਨਰਾਜ ਨੂੰ ਭੇਜ ਦਵਾਂਗੇ।
ਆਹੋ, ਉਹਨੂੰ ਵਿਖਾ ਦਿਓ।
ਠੀਕ ਹੈ, ਸੋਹਣੀ। ਚੱਲ ਮਨਪ੍ਰੀਤ, ਹੁਣ ਅਸੀਂ ਤੈਨੂੰ ਛੇਤੀ ਲੈ ਜਾਣਾ ਆਪਣੇ ਘਰ, ਠੀਕ ਹੈ?
ਪਹਿਲਾਂ ਫੋਨਾਂ ਤੇ ਗੱਲਾਂ ਹੋਰ, ਬੰਦਾ ਕੁਛ ਹੋਰ ਦੱਸਦਾ, ਅਸਲੀਅਤ ਤੇ ਇੱਥੇ ਆਣ ਕੇ ਪਤਾ ਲੱਗਦੀ ਆ। ਸਿਆਣੇ ਸੱਚ ਹੀ ਕਹਿੰਦੇ ਆ, ਜਾਂ ਰਾਹ ਪਿਆ ਜਾਣੀ ਤੇ ਜਾਂ ਵਾਹ ਪਿਆ ਜਾਣੀ। ਹੁਣ ਮੇਰਾ ਇਹਨਾਂ ਨਾਲ ਵਾਹ ਪਿਆ ਤੇ ਹੁਣ ਮੈਨੂੰ ਪਤਾ ਲੱਗਾ।
ਡਾਕਟਰ ਨੇ ਕੀ ਆਖਿਆ ਉਹਨਾਂ?
ਮੰਮੀ, ਕੁਛ ਨਹੀਂ ਹੈਗਾ, ਓਦਾਂ ਭੁਲੇਖਾ ਹੀ ਪੈ ਗਿਆ ਸੀ।
ਭੁਲੇਖਾ ਹੀ ਪੈ ਗਿਆ ਸੀ।
ਤੇ ਹੋਰ, ਚਲੋ ਕੋਈ ਗੱਲ ਨਹੀਂ, ਨਹੀਂ ਹੈਗਾ ਤੇ ਫੇਰ ਕੀ ਕਰਨਾ ਵਾ, ਰੱਬ ਦੇ ਹੱਥ ਵਿੱਚ ਵਾ।
ਉਹ ਤਾਂ ਸਤਿਗੁਰ ਦੇ ਹੱਥ ਵਿੱਚ ਹੀ ਆ ਸਭ ਕੁਛ।
ਸਾਰਾ ਕੁਝ ਧੀਆਂ ਪੁੱਤਾਂ ਹੀ ਕਰਦੇ ਆ, ਕੋਈ ਨਹੀਂ, ਅਸੀਂ ਆਪੇ ਇੱਕ ਦੂਜੇ ਦਾ ਸਾਥ ਦੇ ਦਿਆ ਕਰਨਾ ਵਾ।
ਚਲੋ ਉਹ ਤਾਂ ਮਹਾਰਾਜ ਹੀ ਆ, ਤੇ ਧੀਏ ਕਿਤੇ ਗੁਰਦੁਆਰੇ ਵੀ ਚੱਲ ਜਿਆ ਕਰ। ਹੋਰ ਨਹੀਂ ਕਿਤੇ ਤੇ ਤੂੰ ਐਤਵਾਰ ਹੀ ਚੱਲ ਜਿਆ ਕਰ।
ਮੰਮੀ, ਮਹੀਨੇ ਬਾਅਦ ਜਾਨੀ ਤੇ ਹੈਗੀ ਆ ਸੰਗਰਾਂਦ ਦੀ ਸੰਗਰਾਂਦ।
ਜਾਂਦੀ ਤੇ ਹੈਗੀ ਆ, ਗੱਲਾਂ ਕਰਦੀ ਰਹਿਨੀ ਫੋਨ ਦੇ ਉੱਤੇ ਤੇ ਤੂੰ ਇੱਧਰ ਉੱਧਰ ਦੀਆਂ ਕਰਦੀ ਰਹਿਨੀ ਆ। ਕਿਤੇ ਪਾਠ ਕਰਿਆ ਕਰ, ਕਿਤੇ ਮਹਾਰਾਜ ਦਾ ਨਾਂ ਲਿਆ ਕਰ ਧੀਏ।
ਕੋਈ ਨਹੀਂ ਮੰਮੀ, ਲੈ ਲਿਆ ਕਰੂੰਗੀ। ਜਦੋਂ ਕਰਮਾਂ 'ਚ ਹੁੰਦਾ ਨਾ, ਹੋਣਾ ਉਦੋਂ ਹੀ ਆ। ਇਹ ਤੇ ਇੱਕ ਤੁਹਾਡੇ ਮੇਰੇ ਵਹਿਮ ਆ, ਜ਼ਰੂਰੀ ਤੇ ਨਹੀਂ ਵੀ ਪਾਠ ਕਰਕੇ ਹੀ ਹੋਣਾ ਹੁੰਦਾ ਵਾ। ਪਾਠ ਤੇ ਉਤਰਾ ਵੀ ਕਰ ਲਈਦਾ ਵਾ।
ਨਹੀਂ, ਮਹਾਰਾਜ ਦਾ ਨਾਂ ਧੀਏ ਲੈਣਾ ਬਹੁਤ ਚੰਗਾ ਵਾ।
ਉਹ ਸਤਿਗੁਰ ਹੀ ਸੁਣਦਾ ਵਾ।
ਚਲੋ ਮੰਮੀ ਠੀਕ ਆ, ਪਾਠ ਮੈਂ ਕਰ ਲਿਆ ਕਰੂੰਗੀ, ਪਰ ਮੈਂ ਮਹਾਰਾਜ ਨੂੰ ਕੋਈ ਤੱਦੀ ਨਹੀਂ ਦੇਣੀ ਵੀ ਮੈਨੂੰ ਇਹ ਚੀਜ਼ ਚਾਹੀਦੀ ਆ। ਆਪੇ ਜਦੋਂ ਉਹਦੀ ਮਰਜ਼ੀ ਹੋਊਗੀ ਦੇ ਦੂਗਾ, ਪਰ ਹੁਣ ਮੈਂ ਅੱਜ ਤੋਂ ਪਾਠ ਕਰਨਾ ਸ਼ੁਰੂ ਕਰ ਦੂੰਗੀ। ਉਹ ਕਿਤੇ ਆਪਣੀਆਂ ਤਕਦੀਰਾਂ ਹੀ ਬਦਲ ਜਾਣਗੀਆਂ, ਜਿਹੜਾ ਮਾੜੇ ਕਰਮ ਲਿਖਾਏ ਹੁੰਦੇ ਉਹ ਹੀ ਕਿਤੇ ਬਦਲ ਜਾਣਗੇ। ਜ਼ਰੂਰੀ ਤੇ ਨਹੀਂ ਵੀ ਧੀਆਂ ਪੁੱਤਾਂ ਵਾਸਤੇ ਹੀ ਪਾਠ ਕਰਨਾ ਵਾ, ਆਪਣੇ ਕਰਮਾਂ ਵਾਸਤੇ ਵੀ ਕਰ ਲਈਦਾ ਵਾ।
ਇਹ ਤੇ ਤੇਰੀ ਉਤਰਾ ਗੱਲ ਠੀਕ ਵਾ, ਪਰ ਸਿਆਣੇ ਆਂਦੇ ਆ ਦੇਰ ਹੋਵੇ ਹਨੇਰ ਨਾ ਹੋਵੇ, ਉਹ ਸਤਿਗੁਰ ਸੁਣੂਗਾ।
ਤੇ ਜਦੋਂ ਮੰਮੀ ਮਹਾਰਾਜ ਸੁਣਦਾ ਨਾ, ਉਦੋਂ ਪਤਾ ਵੀ ਨਹੀਂ ਲੱਗਦਾ।
ਨਹੀਂ ਪਤਾ ਲੱਗਦਾ।
ਹਾਂ, ਕੋਈ ਗੱਲ ਨਹੀਂ।
ਆਹ ਨਹੀਂ, ਚੱਲ ਦਿਲ ਚ ਨਾ ਕੁਛ ਕਰੀਂ ਤੇ ਤੂੰ ਨਾ ਪਾਠ ਪੂਠ ਕਰਿਆ ਕਰ ਬਹਿ ਕੇ ਕਿਤੇ, ਮਹਾਰਾਜ ਦਾ ਨਾਂ ਲਿਆ ਕਰ। ਰਘਬੀਰ ਨੂੰ ਵੀ ਆ, ਦੋਵੇਂ ਜਣੇ ਤੁਸੀਂ ਪੜ੍ਹੇ ਲਿਖੇ ਹੀ ਹੋ, ਕਿਤੇ ਪਾਠ ਪੂਠ ਕਰਿਆ ਕਰੋ।
ਚੰਗਾ ਮੰਮੀ।
ਮੈਂ ਨਹੀਂ ਤੁਹਾਨੂੰ ਰੋਕਦੀ, ਕਿਤੇ ਗੁਰੂ ਘਰ ਵੀ ਜਾਇਆ ਕਰੋ।
ਚੰਗਾ ਮੰਮੀ, ਸਵੇਰ ਤੋਂ ਕਰਦੀ ਆ ਸ਼ੁਰੂ।
ਆਹੋ, ਨਹਾ ਧੋ ਕੇ ਤੇ ਧੀਏ ਪਾਠ ਕਰਿਆ ਕਰ।
ਚੰਗਾ।
ਆਪੇ ਮਹਾਰਾਜ ਸੁਣੂਗਾ। ਦੇਣਾ ਤੇ ਉਹਨੇ ਹੀ ਆ, ਉਹ ਸਤਿਗੁਰ ਨੇ ਦੇਣਾ ਵਾ, ਪਰ ਹੱਥ ਪੱਲਾ ਫਿਰ ਜੋੜੀਏ ਤੇ ਫੇਰ ਹੀ ਪਰਮਾਤਮਾ ਸੁਣਦਾ ਵਾ। ਚਲੋ ਸੁਣੂਗਾ ਆਪੇ, ਅਸੀਂ ਕਿਹੜੇ ਰੱਬ ਦੇ ਮਾਂਹ ਮਾਰੇ ਆ। ਆਪੇ ਮਹਾਰਾਜ ਦਊਗਾ ਹੀ ਨਾ ਸਾਨੂੰ।
ਮੰਮੀ ਦੇਖੋ ਕਿੰਨੀ ਸੋਹਣੀ ਲੱਗਣ ਡਈ ਹੈ ਨਾ।
ਬੜੀ ਸੋਹਣੀ ਲੱਗਣ ਡਈ ਆ।
ਆਹ, ਮਨਰਾਜ ਨੇ ਫੇਰ ਮੈਸੇਜ ਕੀਤਾ ਆ, ਪਤਾ ਕੀ ਕਹਿਣ ਡਿਆ?
ਕੀ ਕਹਿੰਦਾ?
ਕਹਿੰਦਾ ਤੂੰ ਥੋੜੀ ਪਤਲੀ ਆ ਤੇ ਵੇਖ ਲਾ ਮਨਪ੍ਰੀਤ ਕਿੰਨੀ ਗੁਗਲੋ ਮੁਗਲੋ ਜੀ ਆ ਤੇ ਸੋਹਣੀ ਲੱਗਣ ਡਈ ਆ।
ਖੁਸ਼ ਆ ਨਾ ਉਂਝ?
ਹਾਂਜੀ ਹਾਂਜੀ, ਕਹਿੰਦਾ ਖੁਸ਼ ਆ।
ਅੱਛਾ।
ਕਹਿੰਦਾ ਨੂਰ ਲੱਗਣ ਡਿਆ ਈ ਉਹਦੇ ਵਰਗਾ।
ਅੱਛਾ।
ਆਹੋ, ਕਹਿੰਦਾ ਨੂਰ ਜਿੱਦਾਂ ਦਾ ਨਾ ਉਦਾਂ ਦੀ ਉਹਦੀ ਚਾਚੀ।
ਗੁਗਲੋ ਮੁਗਲੋ ਜਿਹਾ ਨੂਰ ਆ।
ਆਹੋ, ਕਹਿੰਦਾ ਨੂਰ ਵਰਗੀ ਲੱਗਣ ਡਈ ਆ। ਤੇ ਮੈਂ ਕਿਹਾ ਚੱਲ ਨੂਰ ਵਰਗੀ ਆ, ਸੋਹਣੀ ਆ। ਮੈਂ ਕਿਹਾ ਨੂਰ ਤੇਰੇ ਵਰਗੀ ਆ ਨਾ, ਹਨਾ?
ਚਾਚੀ ਪਸੰਦ ਆ ਨਾ?
ਹਾਂ, ਖੁਸ਼ ਆ।
ਨੂਰ ਸੋਹਣੀ ਚਾਚੀ?
ਹਾਂ, ਖੁਸ਼ ਆ।
ਹਾਂ, ਚੱਲ ਸੋਹਣੀ ਚਾਚੀ ਮਿਲ ਗਈ ਹੈ ਨਾ, ਜਿੱਦਾਂ ਦੀ ਅਸੀਂ ਲੱਭਦੇ
ਜਿਸ ਤਰ੍ਹਾਂ ਦੀ ਉਹ ਚਾਹੁੰਦਾ ਸੀ ਉਦਾਂ ਦੀ ਮਿਲ ਗਈ, ਚਲੋ।
ਚਲੋ ਮਿਲ ਗਈ, ਸੋਹਣੀ ਮਿਲ ਗਈ ਆ।
ਤੁਹਾਨੂੰ ਵੇਖ ਲਓ ਇੰਨੀ ਪਸੰਦ ਆ ਕੁੜੀ ਤੇ ਸਿੰਪਲ ਆ ਹਨਾ।
ਹਾਂਜੀ।
ਕਿੰਨੀ ਤੁਸੀਂ ਉਹਦੀ ਕਰਨ ਦੇ ਤਾਰੀਫ ਹਨਾ।
ਹਾਂਜੀ।
ਤੇ ਵੇਖ ਲਓ ਜਿਹਦੇ ਕਰਮ ਜਿਹਨੂੰ ਕਈਆਂ ਨੂੰ ਕਦਰ ਨਹੀਂ ਹੁੰਦੀ ਹਨਾ, ਪੜ੍ਹੇ ਲਿਖੇ ਦੀ, ਸੋਹਣੇ ਦੀ।
ਇਹ ਕਿੱਦਾਂ ਦੀ ਗੱਲ, ਕੀ ਮਤਲਬ ਕਦਰ ਨਾ ਹੋਵੇ, ਕੀ ਹੋਇਆ?
ਮਤਲਬ ਵੀ ਇਹਦਾ ਪਹਿਲਾ ਰਿਸ਼ਤਾ ਹੋਇਆ ਸੀ ਤੇ ਟੁੱਟ ਗਿਆ। ਮਾਸੀ ਜੀ ਫਿਰ ਕੀ ਸਲਾਹ ਤੁਹਾਡੀ ਵਿਆਹ ਦੀ, ਵਿਆਹ ਕਦੋਂ ਕੁ ਤੱਕ ਰੱਖਣਾ?
ਉਹ ਤਾਂ ਅਸੀਂ ਨਾ ਮਨਰਾਜ ਨਾਲ ਨਾ ਸਲਾਹ ਕਰਕੇ ਫਿਰ ਤੁਹਾਨੂੰ ਦੱਸਾਂਗੇ।
ਅੱਛਾ, ਮਨਰਾਜ ਨਾਲ ਸਲਾਹ ਕਰਨੀ ਆ।
ਫਿਰ ਦੱਸਾਂਗੇ।
ਤੇ ਜੇ ਮੈਂ ਤੁਹਾਨੂੰ ਇੱਕ ਸਲਾਹ ਦੇਵਾਂ ਤੇ ਤੁਸੀਂ ਘਰੇ ਜਾ ਕੇ ਕਰਿਓ, ਮੇਰੀ ਵੀ ਇੱਕ ਸਲਾਹ ਮੰਨਿਓ।
ਅੱਛਾ।
ਜੇ ਆਪਾਂ ਵਿਆਹ ਆਉਂਦੀ 24 ਤੱਕ ਰੱਖ ਲਈਏ ਤੇ ਫਿਰ?
ਇਹੀ 24 ਨੂੰ?
ਆਹੋ, ਆਹ ਜਿਹੜੀ ਆਉਣੀ 24, ਹਜੇ 10-12 ਦਿਨ ਹੈਗੇ ਆ।
ਇੰਨੀ ਜਲਦੀ ਨਹੀਂ ਅਸੀਂ ਕਰਨਾ, 2 ਕੁ ਮਹੀਨੇ ਦੇ ਵਿੱਚ ਪਾਈਏ।
2 ਮਹੀਨੇ ਨੂੰ ਬੜਾ ਲੰਬਾ ਟਾਈਮ ਹੋ ਜਾਂਦਾ ਵਾ।
ਤੇ ਇੰਨੀ ਛੇਤੀ ਕਿਉਂ?
ਨਾ 24 ਤਰੀਕ ਤੱਕ ਜੇ ਕਰ ਲਓ ਤੇ ਵਧੀਆ, ਕਰਨਾ ਹੀ ਆ ਦੋਵਾਂ ਮਹੀਨਿਆਂ ਨੂੰ ਵੀ ਤੇ 24 ਨੂੰ।
ਤਿਆਰੀ ਕਰਦਿਆਂ ਵੀ ਟਾਈਮ ਲੱਗਦਾ, 2 ਮਹੀਨੇ ਚਲੋ ਪਾਣੇ ਚਾਹੀਦੇ ਆ, 10 ਦਿਨਾਂ ਵਿੱਚ ਤੇ ਤਿਆਰੀ ਵੀ ਨਹੀਂ ਹੋਣੀ।
ਵੀ ਏਡੀ ਛੇਤੀ ਥੋੜਾ ਵੀ ਹੋ ਸਕਦੀ ਹੈ।
ਤੁਸੀਂ ਲੀੜਾ ਕੱਪੜੇ ਸਵਾਉਣਾ ਵਾ ਤੇ ਤੁਸੀਂ ਸਵਾ ਲਿਓ, ਮੁੰਡੇ ਵਾਲਿਆਂ ਦੀਆਂ ਕਿੰਨੀਆਂ ਕੁ ਤਿਆਰੀਆਂ ਹੁੰਦੀਆਂ ਵਾ, ਕੁੜੀ ਵਾਲਿਆਂ ਦੇ ਘਰ ਤੇ ਸਾਰੀਆਂ ਤਿਆਰੀਆਂ ਹੋਈਆਂ ਗੇਤੀ।
ਇਹਨਾਂ ਨੇ ਕੀਤੀ ਤਿਆਰੀ ਕਿੱਦਾਂ, ਕਿਉਂ ਕਰਕੇ ਰੱਖੀ?
ਪਹਿਲਾਂ ਹੀ ਕਰ
ਇਹਨਾਂ ਨੇ ਤੇ ਗੱਡੀ ਵੀ ਲੈ ਲਈ, ਪੈਲਸ ਵੀ ਬੁੱਕ ਕਰਾ ਲਿਆ, ਕੱਪੜੇ ਵੀ ਸਵਾ ਲਏ, ਸਾਰੇ ਕੰਮ ਇਹਨਾਂ ਨੇ ਕੀਤੇ, ਇਹਨਾਂ ਦੀ ਸਾਰੀਆਂ ਤਿਆਰੀਆਂ ਹੋਈਆਂ ਵਾ।
ਇਹਨਾਂ ਦੀ ਤਿਆਰੀ ਕਿੱਦਾਂ ਪਹਿਲਾਂ ਕਿਉਂ ਕੀਤੀ ਇਹਨਾਂ ਨੇ ਤਿਆਰੀ?
ਉਹ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀ, ਉਹਦਾ ਰਿਸ਼ਤਾ ਮਤਲਬ ਹੋਇਆ ਸੀ ਪਹਿਲਾਂ ਤੇ ਉਹ ਟੁੱਟ ਗਿਆ ਨਾ ਉਧਰੋਂ, ਤੇ ਫਿਰ ਹੁਣ ਜਿਹੜੀ ਤਰੀਕ ਪੱਕੀ ਕੀਤੀ ਸੀ ਤਾਂ ਅਸੀਂ ਕਿਹਾ ਉੱਤੇ ਹੀ ਇਹਦਾ ਵਿਆਹ ਹੋ ਜੇ ਤੇ ਚੰਗਾ ਵਾ। ਫਿਰ ਮੈਂ ਤਾਂ ਹੀ ਤੁਹਾਡੇ ਨਾਲ ਗੱਲ ਕੀਤੀ ਸੀ, ਮੈਂ ਇਹਨਾਂ ਨੂੰ ਕਿਹਾ ਸੀ ਕਿ ਮੈਂ ਰਿਸ਼ਤਾ ਕਰਾਉਣੀ ਆਪਣੇ ਰਿਸ਼ਤੇਦਾਰਾਂ 'ਚ ਮਾਸੀ ਦੇ ਮੁੰਡੇ ਨਾਲ। ਤੇ ਤਾਂ ਕਰਕੇ ਫਿਰ ਇਹਨਾਂ ਨੇ ਵੀ ਚਲੋ ਕਰਵਾ ਦਿਓ, ਜੇ ਉਹ ਤਰੀਕ ਤੇ ਹੋ ਜੇ ਤੇ ਚੰਗਾ ਵਾ।
ਤੇ ਦੀਦੀ ਤੁਸੀਂ ਸਾਨੂੰ ਪਹਿਲੇ ਇਹ ਥੋੜੀ ਜਿਹੀ ਗੱਲ ਦੱਸ ਦੇਣੀ ਸੀ, ਤੁਸੀਂ ਹੁਣ ਸਾਰਾ ਕੁਝ ਕਰਵਾ ਕੇ ਤੇ ਫੇਰ ਦੱਸਣ ਦੇ।
ਪਹਿਲੋਂ ਗੱਲ ਕਰ ਦਿੰਦੇ ਤੁਸੀਂ, ਹੈਂ।
ਇੰਨਾ ਤਾਂ ਮੇਰੇ ਦਿਮਾਗ 'ਚ ਹੀ ਨਾ ਆਇਆ।
ਇਹ ਤਾਂ ਪਹਿਲੋਂ ਦੱਸਣਾ ਚਾਹੀਦਾ ਸੀ ਨਾ ਆਹ ਗੱਲ।
ਤੇ ਕੁੜੀ ਤੇ ਚਲੋ ਹਨਾ ਤੁਹਾਡੇ ਸਾਹਮਣੇ ਹੀ ਆ ਹੁਣ
ਨਹੀਂ ਕੁੜੀ ਚਲੋ ਅਸੀਂ ਕਹਿੰਦੇ ਆ ਸੋਹਣੀ ਆ, ਕੁੜੀ ਨਹੀਂ ਮਾੜੀ, ਅਸੀਂ ਇਹ ਥੋੜੀ ਕਿਹਾ ਕਿ ਕੁੜੀ ਮਾੜੀ ਆ, ਪਰ ਹੁਣ ਸਾਨੂੰ ਇਹ ਨਹੀਂ ਨਾ ਪਤਾ ਵੀ ਕੁੜੀ 'ਚ ਕਮੀ ਕੀ ਸੀ।
ਹੁਣ
ਦੀਦੀ, ਕੌਣ ਕੌਣ ਆਇਆ ਸੀ?
ਇੱਕ ਮੁੰਡੇ ਦੀ ਭਰਜਾਈ ਸੀ, ਮੰਮੀ ਸੀ ਤੇ ਨਾਲ ਉਹਨਾਂ ਦਾ ਕਾਕਾ ਸੀਗਾ ਨਿੱਕਾ।
ਨਿੱਕਾ ਸੀ ਜ਼ਿਆਦਾ?
ਨਹੀਂ ਨਹੀਂ, ਮਤਲਬ ਮੇਰਾ ਵੀ ਜਿੱਦਾਂ 7-8 ਸਾਲ ਦਾ ਹੁੰਦਾ ਵਾ।
ਠੀਕ ਆ।
ਬੱਚਾ ਛੋਟਾ ਸੀਗਾ ਉਹਨਾਂ ਦਾ।
ਤੇ ਵੇਖੀ ਮੁੰਡੇ ਦੀ ਫੋਟੋ ਤੁਸੀਂ?
ਆਹੋ, ਫੋਟੋ ਵੇਖੀ ਤੀ ਸੀਗੀ।
ਵਿਖਾਓ ਹਾਂ।
ਉਹ ਡੈਡੀ ਵਾਲੇ ਫੋਨ 'ਚ ਹੀ ਆ।
ਠੀਕ ਆ।
ਹਾਂ।
ਹੋਰ ਤੁਹਾਨੂੰ ਪਸੰਦ ਆ ਰਿਸ਼ਤਾ?
ਪਸੰਦ ਦਾ ਗੁਰਜੋਤ ਤੇਰੇ ਕੋਲ ਤਾਂ ਹੁਣ ਕੋਈ ਲੁਕਾ ਨਹੀਂ ਹੈਗਾ। ਮੈਨੂੰ ਪਤਾ ਨਹੀਂ ਕਿਉਂ ਇਦਾਂ ਲੱਗੀ ਜਾਂਦਾ ਜਿੱਦਾਂ ਨਾ ਮਨਜੋਤ ਜਿਹੜਾ ਉਹ ਬੜਾ ਚੰਗਾ ਸੀਗਾ ਤੇ ਇਹ ਪਤਾ ਨਹੀਂ ਇੰਨੇ ਚੰਗਾ ਹੋਣਾ ਵਾ ਕਿ ਨਹੀਂ ਹੋਣਾ, ਪਤਾ ਨਹੀਂ ਉਹ ਹੁਣ ਅੱਗੇ।
ਕੋਈ ਨਹੀਂ, ਟੈਨਸ਼ਨ ਨਾ ਲਈ ਤੂੰ ਹੁਣ।
ਮੈਨੂੰ ਪਤਾ ਨਹੀਂ ਮੁੜ ਮੁੜ ਕੇ ਨਾ ਉਹਦੀ ਮਨਜੋਤ ਦੀ ਯਾਦ ਆਉਂਦੀ।
ਹਾਏ ਹਾਏ, ਕੀ ਤੂੰ ਨਿਆਣੇ ਦਾ ਸਿਰ ਖਪਾਉਣ ਡਈ ਆ? ਉਹਨੂੰ ਬੜੀ ਸਮਝ ਵਾ ਵਿਚਾਰੇ ਨੂੰ ਵੀ ਕੀ ਯਾਦ ਵਾ ਤੇ ਕੀ ਗੱਲ ਵਾ। ਉਹਦਾ ਤੂੰ ਕੀ ਏਡਾ ਵੇਖ ਲਿਆ ਵਾ ਜਿਹੜਾ ਤੈਨੂੰ ਉਹਦੀ ਯਾਦ ਆਈ ਜਾਂਦੀ ਆ? ਆ ਵੀ ਹੁਣ ਮੁੰਡਾ ਜਿਹੜਾ ਕਿਤੇ ਮਾੜਾ ਵਾ, ਵਕੀਲ ਵਾ।
ਮੰਮੀ ਫੇਰ
ਉਹਨਾਂ ਚੱਲ ਮੰਨਿਆ ਤੂੰ ਫੋਨ ਤੇ ਗੱਲਾਂ ਕਰਦੀ ਆ, ਤੈਨੂੰ ਤਾਂ ਕਰਕੇ ਯਾਦ ਨਹੀਂ ਭੁੱਲਣ ਡਈ। ਤੇ ਜਦੋਂ ਹੁਣ ਇੱਧਰ ਸਾਰੀ ਗੱਲਬਾਤ ਪੱਕੀ ਹੋ ਗਈ, ਇਹਨੇ ਵੀ ਤੇ ਫੋਨ ਤੇ ਗੱਲ ਕਰਨੀ ਆ। ਹੁਣ ਦਿਨ ਕਿਹੜੇ ਰਹਿ ਗਏ ਆ? ਹੁਣ ਤੇ ਕਿੰਨੀ ਤਰੀਕ, 22 ਤਰੀਕ, 22 ਸੀ ਨਾ ਆਪਣੀ ਵਿਆਹ ਦੀ? 24 ਤਰੀਕ ਆ ਹਾਏ, 22 ਨੂੰ ਤੇਲ ਚੜਨਾ ਤੈਨੂੰ ਤੀਸਰੇ ਤੇ 24 ਤਰੀਕ ਨੂੰ ਵਿਆਹ ਹੋ ਜਾਣਾ ਤੇ ਉਹ ਸਾਏ ਤੇ ਆਪਾਂ ਸਭ ਕੁਝ ਕਰ ਲੈਣਾ ਵਾ।
24 ਮੰਮੀ।
ਤੇ ਫੇਰ ਕਾਹਤੋਂ ਨਹੀਂ ਘਬਰਾਉਣ ਤੂੰ?
ਮੈਂ ਤੇ ਉਦਾਂ ਹੀ ਗੱਲ ਹੀ ਕੀਤੀ ਆ।
ਗੱਲ ਦੀ ਨਹੀਂ ਕੋਈ ਗੱਲ ਹੁੰਦੀ, ਮੈਂ ਤੇ ਆਪ ਲੱਗੀ ਤੇਰੇ ਡੈਡੀ ਨਾਲ ਇਹੋ ਗੱਲ ਕਰਨ ਵੀ ਆਪਾਂ 24 ਦਾ ਹੀ ਰੱਖ ਲਈਏ ਤੇ ਜਿਹੜਾ ਸਾਡਾ ਹਿਸਾਬ ਕਿਤਾਬ ਸਾਰਾ ਹੋਇਆ ਵਾ ਤੇ ਸਾਡਾ ਖਰਚਾ ਜਿਹੜਾ ਉਸੇ ਖਰਚੇ 'ਚ ਸਭ ਕੁਝ ਹੋ ਜਾਊਗਾ। ਉਹਨਾਂ ਨੇ ਵੀ 2-4 ਦਿਨ ਵਧਾ ਕੇ ਘਟਾ ਕੇ ਕੀ ਕਰਨਾ ਵਾ, ਜਦੋਂ ਕਰਨਾ ਹੀ ਆ ਤੇ ਫਿਰ ਗੱਲ ਕਰਦੀ।
ਚਲੋ ਵੇਖ ਲਓ ਫਿਰ।
ਪੁੱਛਦੀ ਆ ਮੈਂ ਤੇਰੇ ਡੈਡੀ ਨੂੰ, ਕਰਦੀ ਆ ਗੱਲ।
ਕਿੰਨਾ ਟਾਈਮ ਲੱਗਣਾ ਜੇ ਬਣਨ ਨੂੰ?
ਬਸ ਆ ਥੋੜੇ ਜਿਹੇ ਹੀ ਆ, ਪਾਣੀ ਸੁੱਕਣ ਵਾਲਾ ਵਾ।
ਠੀਕ ਆ।
ਚੱਲ ਤੂੰ ਬਹਿ ਤੇ ਡੈਡੀ ਨਾਲ ਲੱਗ, ਮੈਂ ਆ ਗਈ।
ਠੀਕ ਆ।
ਤੁਹਾਡੇ ਵਾਸਤੇ ਉਹਨੂੰ ਭੁੱਲਣਾ ਸੌਖਾ ਵਾ, ਮੈਨੂੰ ਨਹੀਂ ਲੱਗਦਾ ਕਿ ਉਹ ਮੈਨੂੰ ਸਾਰੀ ਉਮਰ ਭੁੱਲੂਗਾ। ਜਿੱਦਾਂ ਮਰਜ਼ੀ ਭਾਵੇਂ ਗੱਲਾਂ ਹੀ ਸੀਗੀਆਂ, ਪਰ ਦਿਲ ਦੀਆਂ ਗੱਲਾਂ ਸੀਗੀਆਂ ਸਾਡੇ ਦੀਆਂ।
ਰਘਬੀਰ।
ਹਾਂ ਮੰਮੀ।
ਰਿੰਪੀ ਦਾ ਨਾ ਫੋਨ ਆਇਆ ਹੈਗਾ।
ਅੱਛਾ।
ਤੇ ਉਹ ਆਂਦੀ ਆ ਵੀ ਕੁੜੀ ਹੈਗੀ ਆ ਬੜੀ ਸੋਹਣੀ ਆ।
ਅੱਛਾ।
ਤੇ ਜੇ ਤੁਸੀਂ ਮੰਨੇ ਵਾਸਤੇ ਰਿਸ਼ਤਾ ਕਰਨਾ ਵਾ ਤੇ ਮੈਂ ਗੱਲ ਕਰਾਂ?
ਬੀਬੀ, ਉਹਨੂੰ ਕਿ ਪਾਂਦਾ ਨਾ ਪੁੱਛ, ਜੇ ਕੋਈ ਹੈਗੀ ਆ ਨਾ ਤੇ ਛੇਤੀ ਛੇਤੀ ਕਰ ਦੇ, ਮੁੰਡਾ ਤੇ ਸਾਡਾ ਅੱਗੇ ਬੜਾ ਉਦਾਸ ਉਦਾਸ ਰਹਿੰਦਾ ਵਾ।
ਤੇ ਉਹ ਆਂਦੀ ਆ ਵੀ ਉਹਦਾ ਮਾਂ ਪਿਓ ਆਂਦਾ ਵਾ ਵੀ ਅਸੀਂ ਛੇਤੀ ਕਰ ਦੇਣਾ।
ਕਿਹਦਾ ਮਾਂ ਪਿਓ?